ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਝੰਡੇਆਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਲੈ ਕੇ ਆਂਦੇ ਆ ਜੀ, ਤਿੰਨੇ ਹੀ ਸੂਏ ਸਵਾਏ ਆ। ਮੁੱਲ ਬਾਈ ਕਹਿੰਦਾ ਬਿਲਕੁਲ ਆਪਾਂ ਛੋਟੇ ਛੋਟੇ ਹੀ ਕਰਨੇ ਆ।
ਚੱਲ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਆਪਣਾ ਮੱਖਣ ਸਿੰਘ ਜੌਹਲ, ਪਿੰਡ ਝੰਡੇ ਵਾਲਾ, ਚੜੈਕ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
9809794300।
ਠੀਕ ਆ ਵੀਰੇ, ਆਪਣੇ ਕੋਲ ਤਿੰਨ ਨਗ ਆ ਜੀ
ਤਿੰਨ ਨਗ ਆ ਜੀ। ਪਹਿਲਾਂ ਤਾਂ ਸਾਰੇ ਵੀਰਾਂ ਨੂੰ ਨਵੇਂ ਸਾਲ ਦੀਆਂ ਵਧਾਈਆਂ।
ਐਡਵਾਂਸ।
ਹਾਂਜੀ, ਤੇ ਪਰ ਜੇ ਆਪਾਂ ਅੱਜ ਆਫਰਾਂ ਵੀ ਕਰਨੀਆਂ, ਜਿਹੜੇ ਆਪਾਂ ਅੱਜ ਰੇਟ ਪਾ ਦੇਣੇ ਨਾ, ਉਹ ਤੇ ਜਿਹੜੇ ਨੇ ਆਪਾਂ ਨੂੰ ਨਾ ਵੀ ਫੋਨ ਲਾਇਆ, ਬਾਅਦ ਚੋਂ ਵੀਡੀਓ ਵੇਖੀ, ਉਹ ਬੰਦਾ ਪਛਤਾਊਗਾ ਵੀ ਇੰਨੇ ਆਪਾਂ ਭਾਅ ਜਾਇਜ਼ ਕਰਨੇ ਆ।
ਠੀਕ ਆ। ਹੂੰ ਹੂੰ ਅੱਛਾ, ਚੱਕ ਲੋ ਚੱਕ ਲੋ ਵਾਲੀ ਕਰਨੇ ਆ,
ਹਾਂਜੀ, ਮੈਂ ਨਾ ਯਾਰ ਜੇ ਪਹਿਲੇ ਫੋਨਾਂ ਤੇ ਨਾ ਉੜਦੀਆਂ ਦਿਸੀਆਂ ਤਾਂ ਤੂੰ ਕਹਿ ਦੀ।
ਗਾਰੰਟੀ ਆ।
ਇਹ ਗਾਰੰਟੀ ਆ। ਆਪਣੇ ਵਾਲਾ ਭਾਅ ਯਾਰ ਪੰਜਾਬ 'ਚ ਜਿੱਥੋਂ ਮਰਜ਼ੀ ਪਤਾ ਕਰ ਲਓ, ਕੋਈ ਨਹੀਂ ਦਿੰਦਾ। ਪਹਿਲਾਂ ਆਪਾਂ ਕਿੰਨਾ ਚਿਰ ਹੋ ਗਿਆ ਵੀਡੀਓ, ਕਦੇ ਆਪਣਾ ਪਸ਼ੂ ਦਾ ਲਾਂਭਾ ਆਇਆ?
ਨਹੀਂ ਆਇਆ।
ਨਾ ਤਾਂ ਆਪਾਂ ਮਾੜਾ ਕੰਮ ਕਰਨਾ ਤੇ ਨਾ ਗਾਂਹ ਵਾਸਤੇ ਆਪਾਂ ਤੋਂ ਮਹਾਰਾਜ ਕਰਾਵੇ, ਨਾ ਆਪਾਂ ਲਾਂਭਾ ਲੈਣਾ।
ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਪਸ਼ੂ ਚੰਗੇ ਹੀ ਹੁੰਦੇ ਬਾਈ ਕੋਲ ਰੰਗ।
ਪਸ਼ੂ ਆਪਾਂ ਯਾਰ ਦੁੱਧ ਵਾਲੇ ਹੀ ਲੈਣੇ ਬਾਈ।
ਠੀਕ ਆ। ਤੇ ਕਿੱਧਰੋਂ ਲੱਗ ਗਏ ਬਾਈ?
ਪਰਲੀ ਤੋਂ ਸ਼ੁਰੂ ਕਰ ਲਾ।
ਇੱਕ ਵੀਰੇ ਵੀਡੀਓ ਨਾ ਐਂਡ ਤੱਕਰ ਦੇਖਿਆ ਕਰੋ, ਐਂਡ ਤੱਕਰ ਸਾਰੀ ਵੀਡੀਓ ਵੇਖ ਕੇ।
ਪੂਰੀ ਬਾਈ ਪਰਿਵਾਰ 'ਚ ਬਹਿ ਕੇ ਫੇਰ ਫੋਨ ਲਾਇਆ ਕਰੋ, ਐਵੇਂ ਛੇਤੀ ਨਾ ਕਰਿਆ ਕਰੋ ਵੀ ਸਾਈ ਪਾਤੀ, ਇਹ ਏਡੀ ਛੇਤੀ ਨਹੀਂ ਵੇਚਦੀਆਂ, ਆਪਾਂ ਐਨ ਤਸੱਲੀ ਕਰਾ ਕੇ ਦੇਵਾਂਗੇ।
ਹਾਂ ਹਾਂ ਠੀਕ ਆ। ਬਾਅਦ ਚ ਅਗਲਾ ਕਹਿੰਦਾ ਬਾਈ ਸੂਆ ਕਿੰਨਵਾਂ, ਦੁੱਧ ਕਿੰਨਾ।
ਬਾਅਦ ਯਾਰ ਮੈਨੂੰ ਪੁੱਛੀ ਜਾਂਦੇ, ਵੀਡੀਓ 'ਚ ਆਪਾਂ ਸਾਰਾ ਕੁਝ ਦੱਸ ਦਿੰਦੇ ਆ।
ਹਾਂ ਠੀਕ ਆ। ਇਧਰੋਂ ਸ਼ੁਰੂ ਕਰਕੇ ਵੀਰੇ, ਸੂਆ ਕਿੰਨਵਾਂ ਜੀ ਇਹਦਾ, ਕਦੋਂ ਸੂਈ ਹੈ ਜੀ,
ਆਹ ਇੱਥੋਂ ਕਰ ਲਾ ਬਰਾੜ ਸਾਹਿਬ। ਦੂਜਾ ਸੂਆ ਬਰਾੜ ਸਾਹਿਬ, ਪਿੰਡੋਂ ਝੋਟੀ ਲਈ ਆ, ਰਾਤ ਦੀ 2 ਵਜੇ ਦੀ ਸੂਈ ਆ, ਕੱਟਾ ਮਗਰ 5 ਵਜੇ ਦੀ ਜੇਰ ਪਈ ਆ, ਬੋਲੇ ਤੋਂ ਖਾਲੀ ਕੀਤੀ ਆ।
ਬੱਚਾ ਕੀ ਹੈ, ਕਿੰਨਾ ਕੱਢਿਆ ਬੋਲਾ ਜੀ,
ਬੋਲਾ ਬਾਈ ਆਪਾਂ 2.5-3 ਕਿਲੋ ਕੱਢਿਆ।
ਥਣਾ ਦੀ ਓਕੇ ਆ ਜਮਾ,
ਜਮਾਂ ਗਾਰੰਟੀ ਆ ਜੇਰ ਦੀ, ਭਾਰ ਪਿੱਛੇ ਦੀ, ਸਾਰੇ ਕਾਇ ਦੀ ਗਾਰੰਟੀ ਆ ਜੀ, Full guarantee.
ਫੁੱਲ ਗਾਰੰਟੀ ਆ।
ਚਾਰੂ ਵੇਲਾ ਕਿੰਨੀ, 10 ਕਿਲੋ ਦੁੱਧ ਦੇ ਦੂ ਬਰਾੜ ਸਾਹਿਬ।
ਕਿੰਨਾ ਪਿਆ ਜੂ ਕਰਮ ਵਾਲੀ? ਆਪਾਂ 10 ਤੋਂ ਗਾਂਹ ਜਾਣਾ ਹੀ ਨਹੀਂ।
ਅਸੀਂ ਯਾਰ ਸਾਡਾ ਭਾਅ ਹੀ ਨਹੀਂ ਜਾਂਦਾ ਕਹੋ ਅਗਲੇ ਨੂੰ, ਜੇ ਹੁਣ 12-13 ਕਿਲੋ ਵਾਲੀ ਤਾਂ ਬਾਹਰ ਡੇਢ ਮੰਗੀ ਜਾਂਦੇ ਅਗਲੇ, ਤੇ ਅਸੀਂ ਲੱਖੋਂ ਅੰਦਰ ਦੇਣੀਆਂ ਹੁੰਦੀਆਂ, ਅਸੀਂ ਕਾਹਤੋਂ ਐਵੇਂ ਝੂਠ ਮਾਰੀ ਜਾਈਏ।
ਠੀਕ ਆ। ਇਹ ਤਾਂ ਗੱਲ ਸਹੀ ਆ। ਤੋਰ ਕੇ ਦਿਖਾ ਦੇ।
9 ਵੀ ਦੇ ਸਕਦੀ ਆ, 9 ਤੇ ਰਹਿ ਸਕਦੀ, 10 ਨਹੀਂ ਕਹਿੰਦੇ ਅਸੀਂ।
ਹੂੰ
ਚਾਰੂ ਵੇਲਾ ਬਰਾੜ ਸਾਹਿਬ ਕਿੰਨੀ ਆ, ਮੂੰਹ ਨਹੀਂ ਪੜਦੀ।
ਹੂੰ ਹਾਈਟ ਦੀ ਨਾਰਮਲ ਆ ਜਾਂਦੀ ਆ।
ਪਿੰਡੋਂ ਲਈ ਆਪਾਂ, ਗਰੀਬ ਘਰੋਂ ਤਸੱਲੀ ਨਾਲ ਗਾਰੰਟੀ ਨਾਲ ਲਈ ਆ। ਉਧਰ ਕੇ ਆਪਣੇ ਘਰੇ ਸੂਪੀ ਆ, ਉਹ ਵੇਲਾ ਬੱਚਾ ਪੂਰਾ ਕਾਇਮ ਆ, ਦੁੱਧ ਚੌਂਕਦਾ ਪੂਰਾ ਐਕਟਿਵ ਆ।
ਭਾਰ ਪਿੱਛੇ ਦੀ ਗਾਰੰਟੀ ਆ।
ਜਮਾ ਜਮਾ ਯਾਰ ਕੋਈ ਚੱਕਰ ਹੀ ਨਹੀਂ।
ਠੀਕ ਆ, ਠੀਕ ਆ ਵੀਰੇ।
ਆ ਵੇਲਾ ਮੂੰਹ ਤੋਂ ਪੜਦੀ ਨਹੀਂ ਪੱਠਿਆਂ ਤੋਂ।
ਥੋੜੀ ਜਿਹੀ ਬਾਈ ਦੱਸਦਾ ਕਿ ਘੱਟ ਸੇਵਾ ਵਾਲੇ ਘਰੋਂ ਆਈ ਆ, ਸੇਵਾ ਵੱਧ ਗਈ ਤਾਂ ਦੁੱਧ ਵੀ ਵੱਧ।
ਬਾਕੀ ਬਾਈ ਨਵਾਈਆਂ ਧਵਾਈਆਂ ਨਹੀਂ, ਬਾਹਰ ਮੌਸਮ ਵੇਲਾ ਕੇ ਜਾਂ ਮੜਾ ਕਾਇਮ ਨਹੀਂ।
ਮੌਸਮ ਖਰਾਬ ਹੀ ਆ, ਹਵਾ ਚੱਲਦੀ ਆ, ਧੁੰਦ ਪਈ ਵੀ ਆ, ਤੇ ਨਵਾਉਣ ਧਵਾਉਣ ਨੂੰ ਤਾਂ ਕਿੱਥੇ ਜੀ ਕਰਦਾ। ਬਾਕੀ ਸੋਹਣਾ ਮੁੱਠੀ ਵਾਲਾ ਥਣ ਆ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਆ। ਬੱਚਾ ਮਗਰ ਇਹਦੇ ਕੱਟਾ ਆ ਜਾਂਦਾ ਜੀ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਹਵਾਨਾ ਤੁਸੀਂ ਦੇਖ ਹੀ ਸਕਦੇ ਹੋ। ਤੇ 10 ਕਿਲੋ ਦੁੱਧ ਤਾਂ ਕਹਿੰਦਾ ਵੀ ਕੀ ਆ, ਬਾਕੀ ਸੇਵਾ ਦਾ ਤੁਹਾਡੀ ਸਮਝ ਦਾ। ਜਾਇਜ਼ ਭਾਅ ਕਰਦੀ ਬਈ ਲੈਣ ਦੇਣ ਜੀ ਵਾਲਾ।
ਬਰਾੜ ਸਾਹਿਬ ਭਾਅ ਕਰਨ ਤੋਂ ਪਹਿਲਾਂ ਚਵਾਈ ਤਾਂ ਇਹ ਕਹਿੰਦੀ ਮੈਨੂੰ ਲੱਗੀ ਆ, 2 ਲੱਖ ਵਾਲੀ ਮੈਂਹ ਨੂੰ ਨਹੀਂ ਆਈ ਜੀ ਚਵਾਈ ਲੱਗੀ।
ਅੱਛਾ ਠੀਕ ਆ।
ਹਾਂ, ਤੇ ਚਾਰੂ ਮੈਂਹ ਵੇਲਾ ਮੂੰਹ ਨਹੀਂ ਪੜਦੀ ਖੁਰਲੀ ਤੋਂ ਜਦੋਂ ਦੀ ਆਈ ਆਪਣੇ ਕੋਲ।
ਠੀਕ ਆ।
ਕਿੰਨੇ ਰੁਪਏ ਜੇਬੀ ਚ ਪਾਉਣੇ ਫਿਰ?
85,000 ਦੀ ਆਫਰ ਹੀ ਆ ਅੱਜ, ਜਿਹੜੀ ਮਰਜ਼ੀ ਲੈ ਜੇ, ਤਿੰਨਾਂ ਦਾ ਭਾਅ 85 85 ਆ।
ਅੱਛਾ, ਜਿੱਤੇ ਮਰਜ਼ੀ ਹੱਥ ਰੱਖ ਲਾ,
ਅੱਜ ਆਫਰ ਕਰਨ ਜਿਹੜੀ ਤੇ ਮਰਜ਼ੀ ਯਾਰ ਕਹਿ ਦੇ ਵੀ 85 85 ਭਾਅ ਸੇਲ ਹੀ ਅੱਜ ਯਾਰ, ਇਕੱਠੀਆਂ ਲਾ ਦੇ, ਮਾਣ ਤਾਣ ਵੱਧ ਕਰਦੇ ਆ, ਜੋੜੇ ਤੇ 200 ਕਿਲੋਮੀਟਰ ਪਹੁੰਚ ਕਰ ਦਿਆਂਗੇ
ਇਕੱਠੀਆਂ ਹੀ ਲੈ ਜੇ ਫਿਰ 200 ਕਿਲੋਮੀਟਰ। ਠੀਕ ਆ, ਸੇਲ ਹੀ ਆ, ਚੱਕ ਲੋ ਹੈ, ਜਿਹੜਾ ਮਰਜ਼ੀ ਲੈ ਜਾਓ।
ਅੱਜ ਤਾਂ। ਬਸ ਅਗਲਾ ਪੁੱਛੂਗਾ ਯਾਰ ਸੇਲ ਕਿੱਥੇ ਲੱਗੀ, ਝੰਡਿਆਣੇ ਲੱਗੀ ਵੀ ਆ।
ਠੀਕ ਆ, ਮੱਝਾਂ ਦੀ ਪਹਿਲੀ, ਪੰਜਾਬ ਦੀ ਪਹਿਲੀ ਸੇਲ ਆ ਹੈ।
ਹਾਂਜੀ, ਪਹਿਲੀ ਸੇਲ ਆ ਲਾਸਟ ਸਾਲ ਦੇ ਅਖੀਰਲੇ ਦਿਨ ਦੀ।
ਠੀਕ ਆ, ਠੀਕ ਆ। ਸੂਆ ਕਿੰਨਵਾਂ ਜੀ?
ਯਾਰ ਆਪਾਂ ਨੂੰ ਦੂਜਾ ਕਿਹਾ, ਤੀਜਾ ਕਹਿਣਾ ਆਪਾਂ।
ਜਿਹੜਾ ਮਰਜ਼ੀ ਮੰਨ ਕੇ ਆ ਜੇ।
ਮਹੀਨੇ ਇੱਕ ਦੀ ਸੂਈ ਆ, ਕੱਟੀ ਮਗਰ ਆ,
ਬੱਚਾ ਕੱਟੀ ਆ, ਕੱਟੀ ਤੇ ਸਹਿਮਤ ਆ ਪੂਰੀ
ਕੱਟੀ ਤੇ ਪੂਰੀ ਯਾਰ ਲੱਤਾਂ ਕੱਢ ਕੇ ਬੱਚਾ ਭਾਦੀ ਤਾਂ ਵੀ 10 ਕਿਲੋ ਦੁੱਧ ਤੋਂ ਬਾਹਰ ਮੈਂ ਥੱਲੇ ਦੁੱਧ ਆ।
ਤਿਆਰ।
ਸਫਰ ਚ ਆਈਆਂ ਆਪਾਂ ਉੱਥੇ 11 ਚੋ ਕੇ ਲਿਆ, ਆਪਾਂ 10 ਦੀ ਗਾਰੰਟੀ ਆ।
ਠੀਕ ਆ,
ਆਪਣੇ ਘਰੇ ਕੋਈ ਵੀਰ ਭਰਾ 10 ਕਿਲੋ ਜਦੋਂ ਮਰਜ਼ੀ ਚੋਲੇ।
ਠੀਕ ਆ।
ਹਾਂਜੀ
ਬਾਕੀ ਹਵਾਨਾ ਵੀ ਗਾਈਆਂ ਵਰਗਾ ਹਨਾ।
ਯਾਰ, ਪੂਰੀ ਕੱਦ ਵਜਣ ਵਾਲੀ ਆ
ਥਣ ਵੀ ਪੂਰਾ ਸੋਹਣੇ ਸਾਈਜ਼ ਦਾ, ਕੱਲਾ ਕੱਲਾ ਨਿਖੜਮਾ, ਹੱਥੀ ਚੁਆਈ ਵਾਲਾ, ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਚੰਗਾ। ਹਵਾਨਾ ਤੁਸੀਂ ਚੈੱਕ ਕਰ ਹੀ ਸਕਦੇ ਹੋ। ਬਾਕੀ ਚੰਗੀ ਆ ਜਿੰਨੀ ਹੈਗੀ ਆ।
ਬਾਈ। ਆ ਮੂੰਹ ਮੱਥਾ ਵਿਖਾ ਦੇ, ਸਿੰਗ ਵਜਨ ਕੱਦ ਵੀ ਵਿਖਾ ਦੇ, ਮੇਰੇ ਜਿੱਡਾ ਹੀ ਆ।
ਠੀਕ ਆ। ਬੱਚਾ ਵੀ ਮਗਰ ਕੱਟੀ ਆ ਗਈ ਵੀਰੇ ਹਨਾ। ਇਹਦੇ
ਕੱਟੀ ਵੀ ਪਲੀ ਪਲੋਸੀ ਆ। ਕਈ ਕਹਿਣਗੇ ਬਾਈ ਮਹੀਨੇ 'ਚ ਸੂਆ ਚੋਲਿਆ, ਕੋਈ ਵੀਰ ਕਹਿ ਦੇਵੇ ਮਹੀਨੇ 'ਚ ਤਾਂ ਮਸਾਂ ਮੈਂ ਦੁੱਧ ਤੇ ਹੀ ਆਉਂਦੀ, ਸੈੱਟ ਬੈਠੀ ਹੁੰਦੀ ਆ।
ਦੁੱਧ ਤੇ ਹੀ ਆਉਂਦੀ ਆ ਮੱਝ, ਦੁੱਧ ਤੇ ਹੀ ਆਉਂਦੀ ਆ।
ਇਹ ਗਾਂਆਂ ਹੀ ਬੌਲਾ ਕੱਢ ਦਿੰਦੀਆਂ 20 ਕਿਲੋ, ਇਹ ਨਹੀਂ ਕੱਢਦੀਆਂ ਬਾਈ।
ਇਹ ਨਹੀਂ ਕੱਢਦੀਆਂ, ਇਹ ਤਾਂ ਇੱਕ ਹਿਸਾਬ ਦਾ ਜ਼ੀਰੋ ਤੋਂ ਹੀ ਚੱਲਦੀਆਂ। ਬਾਕੀ ਸੋਹਣਾ ਹਵਾਨਾ, ਫਿਟਨੈਸ ਵਾਲਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਬਾਕੀ ਚੰਗੀ ਆ, ਬੱਚਾ ਵੀ ਮਗਰ ਤੁਹਾਨੂੰ ਕੱਟੀ ਮਿਲ ਜਾਣੀ ਆ। ਇਹਦਾ ਵੀ ਮੁੱਲ ਫਿਰ 85,000 ਹੀ ਆ। 10 ਕਿਲੋ ਦੁੱਧ ਆਪਦਾ ਜੋਖ ਕੇ ਲੈ ਜਾਓ, 2 ਟਾਈਮ ਚੋਲਿਓ, 4 ਚੋਲਿਓ ਤੇ ਚਾਹੇ 6 ਚੋਲਿਓ।
ਕੋਈ ਆਨਲਾਈਨ ਮੰਗਾ ਲੇ ਯਾਰ, ਚਵਾਈ ਦੀ ਗਾਰੰਟੀ ਹੋਊ ਬਰਾੜ ਸਾਹਿਬ ਆਪਣੀ, ਹੱਥ ਨਾ ਲਾਵੇ ਕੋਈ ਯਾਰ, ਚਵਾਈ ਵੱਲੋਂ ਨਹੀਂ ਫੇਲ ਹੁੰਦੀ।
ਠੀਕ ਆ, ਇੰਨੀ ਗਾਰੰਟੀ ਆ। ਠੀਕ ਆ। 3 ਨੰਬਰ ਬਾਈ,
ਤੀਜਾ ਸੂਆ ਜੀ ਬਰਾੜ ਸਾਹਿਬ, 1.5 ਤੋਂ 2 ਮਹੀਨੇ ਹੋ ਗਏ ਆ, ਕੱਟੀ ਇਹਦੇ ਮਗਰ ਆ ਵੇਲਾ ਕੱਟੀ।
ਤੀਜਾ ਸੂਆ, ਕਦੋਂ ਸੂਈ ਆ ਜੀ? ਇਹਦੇ ਮਗਰ ਵੀ ਕੱਟੀ ਆ ਹੈ। ਨਗ ਨਾ ਨਗ ਫਰੀ, ਕੱਟੀਆਂ ਮਿਲਦੀਆਂ ਨਹੀਂ ਅੱਜ ਕੱਲ, ਬੁਰਾ ਹਾਲ ਹੀ ਆ ਕੱਟੀਆਂ ਦਾ ਤਾਂ।
ਇਹਦੇ ਥੱਲੇ ਬਰਾੜ ਸਾਹਿਬ ਦੁੱਧ 12 ਕਿਲੋ ਆਪਾਂ ਚੋ ਕੇ ਲਈ ਆ।
ਹੂੰ
ਆਪਣੇ ਕੋਲੇ ਰਾਤ ਆਇਆ ਮਾਲ, ਮੌਸਮ ਤੂੰ ਵਿਖਾ ਦੇ ਕੇ ਜਾਂ ਮੈਂ ਹਜੇ ਜੀ ਨਹੀਂ ਲਾਇਆ, ਹੁਣ 10 ਕਿਲੋ ਦੁੱਧ ਆ।
ਹੂੰ ਅੱਛਾ, 2 ਕਿਲੋ ਘੱਟ ਹੀ ਦੱਸਣਾ।
ਵੀ ਯਾਰ ਅਗਲੇ ਘਰੇ ਜਾ ਕੇ 11 ਕੱਢ ਦੇਵੇ, ਆਪਾਂ 10 ਹੀ ਦੱਸਣਾ।
ਆਪਾਂ 10 ਦੇ ਰੁਪਈਏ ਲੈਣੇ ਆ।
ਹਾਂਜੀ ਹਾਂਜੀ,
ਤੋਰ ਕੇ ਦਿਖਾ ਦੀ ਵੀਰੇ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਚਾਰ ਹੀ ਥਣ ਆ। ਬੱਚਾ ਇਹਦੇ ਮਗਰ ਵੀ ਕੱਟੀ ਆ ਗਈ ਵੀਰੇ। ਦੁੱਧ 12 ਹੀ ਆ ਬਾਈ ਕਹਿੰਦਾ, ਕਿਉਂਕਿ ਮੌਸਮ ਵੀ ਖਰਾਬ ਆ, ਉਪਰਾ ਕਰ ਜਾਂਦਾ, ਪੱਠੇ ਦੱਥੇ ਦਾ ਫਰਕ ਪੈ ਜਾਂਦਾ ਵੀਰੇ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਪਿੱਠ ਪੂੜਾ ਵੀ ਸੋਹਣਾ।
ਥਣ ਵੇਖ ਲਓ ਬਰਾੜ ਸਾਹਿਬ ਕਿਹੋ ਜਿਹਾ ਲੱਗਾ ਮੱਝ ਨੂੰ।
ਹਵਾਨਾ ਵੀ ਸੋਹਣਾ ਬਾਈ। ਡਰਦੀ ਆ, ਕੋਈ ਗੱਲ ਨਹੀਂ, ਲੈ ਚੱਲੀ ਥੋੜੇ ਜਿਹਾ। ਇਹਦੇ ਕਿੰਨੇ ਰੁਪਈਏ ਲੈਣੇ? 85 ਸੇਲ ਹੀ ਆ ਇਹ ਸੱਚ, ਸੇਲ ਹੀ ਆ।
ਉਹੀ ਰੇਟ ਇੱਕੋ ਹੀ ਆ ਸਾਰਿਆਂ ਦਾ, ਅੱਜ ਸੇਲ ਹੀ ਆ।
ਲੈ ਜੋ, ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਬਾਕੀ ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਵਜਨ ਵਜੂਦ ਪੂਰਾ ਚੰਗਾ। ਜੇ ਕੋਈ ਜੋੜਾ ਮਿਲਾ ਕੇ ਲੈ ਜੂ ਤਾਂ 200 ਕਿਲੋਮੀਟਰ ਬਾਈ ਦੱਸਦਾ ਕਿ ਕਿਰਾਇਆ ਫ੍ਰੀ ਹੋਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।